ਗੁਰਬਖਸ਼ ਸਿੰਘ ਜੀ ਦਾ ਸਫ਼ਰਨਾਮਾ ਦੁਨੀਆ ਇੱਕ ਮਹਿਲ ਹੈ। ਭਾਗ ਤੀਸਰਾ, ਉਮਰ ਖ਼ਿਆਮ ਦੇ ਦੇਸ਼ ਵਿੱਚ। ਮੈਂ ਬੜਾ ਖੁਸ਼ ਸਾਂ ਕਿ ਸ਼ੇਖ ਸਾਦੀ ਤੇ ਉਮਰ ਖ਼ਿਆਮ ਦੇ ਦੇਸ਼ ਭੇਜਿਆ ਜਾ ਰਿਹਾ ਸਾਂ। ਕਰਮਾਨ ਸ਼ਾਹ ਸਾਡੀ ਮੰਜ਼ਿਲ ਸੀ। ਪਹਾੜਾਂ ਦੇ ਉੱਤੋਂ ਦੀ ਲਾਰੀਆਂ ਵਿੱਚ ਸਫ਼ਰ ਕਰਦੇ ਜਾ ਰਹੇ ਸਾਂ। ਜਿੱਥੇ ਰਾਤ ਪੈਂਦੀ ਸੀ, ਉੱਥੇ ਅਸੀਂ ਕੈਂਪ ਲਾ ਲੈਂਦੇ ਸਾਂ। ਇੱਕ ਥਾਂ ਜਿੱਥੇ ਅਸਾਂ ਡੇਰਾ ਲਾਇਆ, ਉਹਦਾ ਨਾਂ ਸੀ ਕਸਰ ਸ਼ੀਰੀਂ, ਸ਼ੀਰੀਂ ਦਾ ਮਹਿਲ। ਮੈਂ ਪੁੱਛਿਆ, "ਫ਼ਰਿਆਦ ਵਾਲੀ ਸ਼ੀਰੀਂ ਤਾਂ ਨਹੀਂ ਤੁਰਕੀ ਦੇ ਰਹਿਣ ਵਾਲੀ ਸੀ?" ਜਵਾਬ ਮਿਲਿਆ, "ਠੀਕ, ਉਹ ਤੁਰਕੀ ਦੀ ਹੀ ਸੀ, ਪਰ ਉਹਦੀ ਯਾਦ ਹਰ ਮੁਲਕ ਦੇ ਆਸ਼ਿਕਾਂ ਦੇ ਦਿਲਾਂ ਵਿੱਚ ਵਸਦੀ ਹੈ। ਕਿਸੇ ਈਰਾਨੀ ਫ਼ਰਹਾਦ ਨੇ ਇਹਦੀ ਲਾਫ਼ਾਨੀ ਯਾਦ ਵਿੱਚ ਆਪਣੇ ਪਿੰਡ ਦਾ ਨਾਂ ਕਾਸਿਰ ਸ਼ੀਰੀਂ ਰੱਖ ਦਿੱਤਾ।" ਈਰਾਨ ਮੈਨੂੰ ਠੀਕ ਬੈਠਾ। ਉੱਥੇ ਫ਼ੌਜਾਂ ਬਹੁਤੀਆਂ ਨਹੀਂ ਸਨ। ਈਰਾਨ ਲੜਾਈ ਵਿੱਚ ਸ਼ਾਮਲ ਨਹੀਂ ਸੀ, ਪਰ ਸਾਡੀ ਫ਼ੌਜ ਨੇ ਆਵਾਜਾਈ ਦੇ ਰਾਹ ਮੱਲਿਆ ਹੋਇਆ ਸੀ। ਇੱਥੇ ਬਸਰੇ ਵਰਗਾ ਹਾਲ ਨਹੀਂ ਸੀ। ਸਾਡਾ ਫੀਲਡ ਇੰਜੀਨੀਅਰ ਵੀ ਚੰਗਾ ਮਨੁੱਖ ਸੀ। ਉਹਨੂੰ ਖੁਸ਼ੀ ਹੋਈ ਕਿ ਮੈਂ ਰੁੜਕੀ ਪਾਸ ਸਾਂ। ਅੱਗੇ ਉਹਦੇ ਕੋਲ ਗੋਰੇ ਸਰਜੈਂਟ ਹੀ ਕੰਮ ਚਲਾਉਂਦੇ ਸਨ। ਈਰਾਨ ਦੇ ਵੱਡੇ ਸ਼ਹਿਰ ਕਰਮਾਨ ਸ਼ਾਹ ਤੋਂ 40 ਮੀਲ ਪਰ੍ਹੇ ਇੱਕ ਸ਼ਹਿਰ ਕਰਮਾਨ ਹੈ। ਉੱਥੇ ਮੇਰੀ ਬਦਲੀ ਹੋ ਗਈ। ਇਸ ਨਿੱਕੇ ਜਿਹੇ ਸ਼ਹਿਰ ਦੇ ਬਾਹਰ-ਬਾਹਰ ਸਾਡਾ ਕੈਂਪ ਸੀ। ਮੇਰਾ ਤੰਬੂ ਬੜੇ ਹੀ ਪਤਲੇ ਕੱਪੜੇ ਦਾ ਸੀ। ਇੱਕ ਰਾਤ ਬੜੀ ਸਖ਼ਤ ਬਾਰਿਸ਼ ਹੋਈ। ਹਰ ਪਾਸਿਓਂ ਮੇਰਾ ਤੰਬੂ ਤ੍ਰਿਪਣ ਲੱਗ ਪਿਆ। ਬਿਸਤਰੇ ਦੇ ਸਾਰੇ ਕੱਪੜੇ ਹੇਠੋਂ ਚੁੱਕ ਕੇ ਮੈਂ ਉੱਤੇ ਪਾ ਲਏ। ਨੀਂਦ ਆਵੇ ਨਾ, ਵਕਤ ਲੰਘੇ ਨਾ। ਹਰੀਕੇਨ ਲੈਂਪ ਮੈਂ ਸਟੂਲ ਉੱਤੇ ਰੱਖ ਦਿੱਤਾ ਤੇ ਸਮਾਨ ਆਪਣਾ ਕੈਂਪ ਕਾਟ ਹੇਠ ਕਰ ਦਿੱਤਾ। ਟਰੰਕ ਵਿੱਚੋਂ ਉਹ ਕਿਤਾਬ ਕੱਢ ਲਈ ਜਿਹੜੀ ਮੈਂ ਰੱਦੀ ਦੇ ਭਾਅ ਖਰੀਦੀ ਸੀ, ਪੂਰਬ ਤੇ ਪੱਛਮ ਤੋਂ ਉੱਡਦੇ ਪੱਤੇ। ਸੋਚਿਆ ਕਿ ਇਹਦੇ ਵਰਕੇ ਗਲ ਜਾਣ ਦਾ ਮੈਨੂੰ ਕੋਈ ਹਰਖ ਨਹੀਂ ਹੋਣ ਲੱਗਾ। ਪਰ ਇਹਦੇ ਪਹਿਲੇ ਪੱਤੇ ਨੇ ਹੀ ਮੇਰਾ ਸਾਰਾ ਮਨ ਮੋਹ ਲਿਆ। ਉੱਤੋਂ ਚੋਂਦੇ ਤੰਬੂ ਦੀ ਬੇਅਰਾਮੀ ਭੁੱਲ ਗਈ, ਦੁਆਲੇ ਝੁਲਦਾ ਝੱਖੜ ਵੀ ਮੈਨੂੰ ਭੁੱਲ ਗਿਆ ਤੇ ਮੈਂ ਲੇਖਿਕਾ ਦੀਆਂ ਕਵੀਆਂ ਵਾਂਗ ਲਿਖੀ ਸਫ਼ਰ ਕਹਾਣੀ ਵਿੱਚ ਗੁਆਚ ਗਿਆ। ਇਸ ਕੋਮਲ ਚਿੱਤ ਲੇਖਿਕਾ ਐਮਿਲੀ ਪਫੀਵਰ ਦੀ ਸ਼ੈਲੀ। ਹੁਣ ਵੀ ਜਦੋਂ ਕਦੇ ਮੈਂ ਇਸ ਕਿਤਾਬ ਨੂੰ ਫੋਲਦਾ ਹਾਂ, ਮੈਨੂੰ ਸਾਰੀ ਦੁਨੀਆ ਦੇ ਲੋਕਾਂ ਨਾਲ ਜਿਉਂ ਗਲਵੱਕੜੀ ਪਵਾ ਦਿੰਦੀ ਹੈ।
ਇਸ ਕਿਤਾਬ ਦੇ ਤੀਜੇ ਹੀ ਪੈਰੇ ਦੇ ਸ਼ਬਦ ਕਿੰਨਾ ਹੀ ਚਿਰ ਮੇਰੇ ਕੰਨਾਂ ਵਿੱਚ ਗੂੰਜਦੇ ਰਹੇ ਤੇ ਇਸ ਨੇ ਸਾਰੇ ਸੋਹਣੇ ਲੋਕਾਂ ਨੂੰ ਵੇਖਣ ਦਾ ਇਸ਼ਕ ਮੇਰੇ ਹੱਡੀਂ ਰਚਾ ਦਿੱਤਾ, ਜਿਨ੍ਹਾਂ ਦਾ ਕਥਨ ਐਡਾ ਪਿਆਰਾ ਕੀਤਾ ਸੀ। ਇੱਕ ਹਫ਼ਤਾ ਸਮੁੰਦਰ ਉੱਤੇ, ਸਮੁੰਦਰ ਉੱਤੇ ਜਹਾਜ਼ ਵਿੱਚ ਤਰਨ ਦਾ ਪਹਿਲਾ ਤਜਰਬਾ ਤੇ ਫਿਰ ਉਹ ਸ਼ਾਂਤੀ ਜਿਹੜੀ ਹੁਨਾਲੇ ਦੇ ਸਾਗਰ ਉੱਤੇ ਤਰਨ ਤੋਂ ਛੁੱਟ ਕਿਧਰੇ ਨਹੀਂ ਮਿਲਦੀ। ਲੰਬੇ ਦਿਨ ਜਿਹੜੇ ਅਜੇ ਵੀ ਛੋਟੇ ਜਾਪਦੇ ਸਨ ਤੇ ਜੀਅ ਚਾਹੁੰਦਾ ਸੀ ਉਹ ਕਦੇ ਮੁੱਕਣ ਹੀ ਨਾ। ਨੀਲੇ ਯੂਨਾਨੀ ਸਾਗਰ ਉੱਤੇ ਸੂਰਜ ਦਾ ਸੁਨਹਿਰੀ ਰਾਹ, ਯੂਨਾਨ ਦੇ ਜਜ਼ੀਰਿਆਂ ਉੱਤੇ ਬੀਤੀ ਸ਼ਾਮ ਦੀ ਛੋਹ ਅਜੇ ਵੀ ਹੈ ਸੀ। ਆਸ਼ਾ ਭਰੀ ਰਾਤ, ਸਵੇਰੇ ਕਿਸੇ ਜਾਣੂ ਆਵਾਜ਼ ਉੱਤੇ ਜਾਗ, ਛੇਤੀ-ਛੇਤੀ ਕੱਪੜੇ ਪਾਣਾ, ਸਿਮਰਨੇ ਉੱਤੇ ਸੂਰਜ ਦਾ ਚੜ੍ਹਨਾ, ਉਹਦੇ ਪੱਤਣਾਂ ਉੱਤੇ ਕਈ ਰੰਗੀ ਵਸੋਂ, ਯੂਨਾਨੀ, ਤੁਰਕੀ, ਅਰਬੀ, ਅਲਬਾਨੀ ਉੱਧੜ-ਗੁੱਧੜੀਆਂ ਉੱਤੇ ਵੱਗੀ ਦੀ ਥਮ-ਥਮ। ਊਠਾਂ ਗਲ ਟਣਕਦੀਆਂ ਟੱਲੀਆਂ, ਭਾਰ ਲੱਦੇ ਊਠਾਂ ਦੀਆਂ ਕਤਾਰਾਂ, ਆਸੇ-ਪਾਸੇ ਤੁਰਕੀ ਘਰ, ਵਿਹੜਿਆਂ ਵਿੱਚ ਛਣਕਦੇ ਫੁਵ੍ਹਾਰੇ। ਮਿੱਤਰ ਘਰਾਂ ਵਿੱਚ ਮਿਲਣੀ, ਜਿਹਦੇ ਲਈ ਅੱਧੀ ਉਮਰ ਮੈਂ ਤਾਂਘਦੀ ਰਹੀ ਸਾਂ। ਲੇਖਿਕਾ ਨੇ ਪੂਰਬ ਦੇ ਨਿੱਕੇ ਲੋਕਾਂ ਦੀ ਕਹਾਣੀ ਲਿਖੀ, ਪੱਛਮ ਦੇ ਸ਼ਾਨਦਾਰ ਸ਼ਹਿਰਾਂ ਦਾ ਨਕਸ਼ਾ ਖਿੱਚਿਆ, ਹੁਸਨ ਲਈ ਅਰਮਾਨ ਉਲੀਕੇ। ਉਹਦੀ ਵੇਖੀ ਇੱਕ ਝਾਤੀ ਦਾ ਮੈਂ ਆਸ਼ਿਕ ਹੋ ਗਿਆ। 4 ਵਜੇ ਸਵੇਰੇ ਜਦੋਂ ਮੈਂ ਕਿਤਾਬ ਦਾ ਅਖ਼ੀਰਲਾ ਵਰਕਾ ਮੁਕਾਇਆ ਤਾਂ ਕਈ ਵਰਕੇ ਮੈਨੂੰ ਬਿਲਕੁਲ ਸਿੱਜ ਗਏ ਦਿਸੇ। ਇਹ ਸੋਚ ਕੇ ਮੈਂ ਕਿਤਾਬ ਕੱਢੀ ਸੀ ਕਿ ਇਹਦੇ ਗਲ ਜਾਣ ਦਾ ਮੈਨੂੰ ਹਰਖ ਨਹੀਂ ਹੋਣ ਲੱਗਾ, ਪਰ ਸੁੱਕੇ ਤੌਲੀਏ ਨਾਲ ਵਰਕਾ ਮੈਂ ਅਠਰਾ ਲਿਆ ਤੇ ਦੂਜੇ ਦਿਨ ਸੁਕਾ ਕੇ ਇਹਨੂੰ ਆਪਣੀਆਂ ਕੀਮਤੀ ਕਿਤਾਬਾਂ ਵਿੱਚ ਸ਼ਾਮਲ ਕਰ ਲਿਆ। ਤੇ ਮੇਰੇ ਅੰਦਰ ਇਹ ਖ਼ਵਾਹਿਸ਼ ਉੱਠ ਰਹੀ ਸੀ, ਮੇਰੀ ਬਦਲੀ ਹੋਰ ਅਗਾਂਹ ਹੋ ਜਾਵੇ, ਤਹਿਰਾਨ, ਕਾਜ਼ਵੀਨ ਤੇ ਹੋਰ ਅਗੇਰੇ। ਕਿਸੇ ਸੁਹਿਰਦ ਪ੍ਰਵੇਸ਼ੀ ਨੂੰ ਮੈਂ ਚੰਗਾ ਲੱਗ ਜਾਵਾਂ ਤੇ ਉੜਕ ਮੈਂ ਉਸ ਮੁਲਕ ਵਿੱਚ ਪਹੁੰਚ ਜਾਵਾਂ ਜਿਸ ਨੂੰ ਮੈਂ ਆਜ਼ਾਦੀਆਂ ਦਾ ਸਵਰਗ ਸੁਣਦਾ ਆਇਆ ਹਾਂ ਤੇ ਜਿਸ ਨੂੰ ਲੇਖਿਕਾ ਨੇ ਸੰਭਾਵਨਾਵਾਂ ਦੀ ਧਰਤੀ ਆਖਿਆ ਹੈ, ਅਮਰੀਕਾ ਦੇਸ਼। ਕਰਮਾਨ ਦੇ ਈਰਾਨੀ ਗਵਰਨਰ ਦਾ ਵੀ ਸਾਡੇ ਨਾਲ ਵਾਹ ਪੈਂਦਾ ਹੁੰਦਾ ਸੀ। ਫ਼ੌਜ ਲਈ ਬਾਲਣ ਐਡਾ ਵੱਡਾ ਸਵਾਲ ਬਣ ਗਿਆ ਸੀ ਤੇ ਫ਼ੌਜ ਬਾਲਣ ਦਾ ਮੁੱਲ ਇੰਨਾ ਦਿੰਦੀ ਸੀ ਕਿ ਗਵਰਨਰ ਜਿੱਡੇ ਆਦਮੀ ਨੇ ਵੀ ਆਪਣਾ ਬਾਗ਼ ਬਾਲਣ ਬਣਾ ਕੇ ਸਾਡੇ ਅੱਗੇ ਵੇਚ ਦਿੱਤਾ। ਇਹ ਗਵਰਨਰ ਇੱਕ ਦਿਨ ਮੇਰੇ ਤੰਬੂ ਵਿੱਚ ਵੀ ਆ ਨਿਕਲਿਆ ਤੇ ਉਸ ਇੱਕ ਰਾਤ ਆਪਣੇ ਘਰ ਦਾਵਤ ਉੱਤੇ ਮੈਨੂੰ ਬੁਲਾਇਆ। ਉਹਦਾ ਘਰ ਤਾਂ ਬਹੁਤ ਸ਼ਾਨਦਾਰ ਨਹੀਂ ਸੀ, ਪਰ ਅੰਦਰ ਵਿਛੇ ਕਾਲੀਨ ਤੇ ਪਕਵਾਨ ਬੜੇ ਸ਼ਾਨਦਾਰ ਸਨ। ਖਾਣਿਆਂ ਦਾ ਖਿਲਾਰਾ ਇੰਨਾ ਸੀ ਕਿ ਕਈ ਪਰਿਵਾਰ ਰੱਜ ਸਕਦੇ ਸਨ। ਮਹਿਮਾਨ ਭਾਵੇਂ ਅੱਧੀ ਦਰਜਨ ਹੀ ਸਨ। ਦਾਵਤ ਤੋਂ ਵਿਦਾਇਗੀ ਵੇਲੇ ਮੌਸਮ ਬੜਾ ਹੀ ਠੰਢਾ ਹੋ ਗਿਆ। ਗਵਰਨਰ ਦੇ ਮਕਾਨ ਦੇ ਹੇਠਾਂ ਇੱਕ ਠੱਠੇ ਹੋਏ ਢਾਰੇ ਵਿੱਚ ਇੱਕ ਨਿੱਕਾ ਜਿਹਾ ਫ਼ਕੀਰ ਮੁੰਡਾ ਪਾਲੇ ਨਾਲ ਠਰਠਰਾਂਦਾ ਮੈਨੂੰ ਦਿਸਿਆ। ਉਹ ਹਨੇਰੇ ਵਿੱਚ ਹੀ ਬੈਠਾ ਸੀ, ਪਰ ਸਾਡੀ ਲਾਲਟੈਨ ਨੇ ਉਹਦੇ ਪਤਲੇ ਜਿਹੇ ਮੂੰਹ ਉੱਤੇ ਇੱਕ ਮੁਸਕਾਨ ਦਿਸੀ। ਸ਼ਾਇਦ ਇਹ ਮੁਸਕਾਨ ਨਹੀਂ ਸੀ, ਉਹਦੇ ਮੂੰਹ ਦੀ ਬਣਤਰ ਹੀ ਸੀ। ਤੇ ਜਦੋਂ ਉਹ ਸੱਚੀਂ-ਮੁੱਚੀਂ ਮੁਸਕਰਾਇਆ, ਮੈਨੂੰ ਬੜਾ ਫ਼ਰਕ ਦਿਸਿਆ। ਪਾਟੀ ਹੋਈ ਗੋਦੜੀ ਉਹਦੇ ਦੁਆਲੇ ਤੇ ਉਹਦੀਆਂ ਨੰਗੀਆਂ ਲੱਤਾਂ ਅੱਗੇ ਇੱਕ ਜੱਤ ਵਾਲਾ ਕੁੱਤਾ ਮੂੰਹ ਵਲ੍ਹੇਟੀ ਪਿਆ ਸੀ। ਫ਼ਕੀਰ ਮੁੰਡਾ ਉਹਦੀ ਜੱਤ ਵਿੱਚ ਹੱਥ ਪਾ ਕੇ ਨਿੱਘੇ ਕਰਦਾ ਸੀ। ਕਿਸੇ ਨੇ ਲਿਆ ਕੇ ਇੱਕ ਟੁੱਕਰ ਰੋਟੀ ਦਾ ਦਿੱਤਾ। ਮੁੰਡੇ ਨੇ ਜਾਂਚਿਆ ਕਿ ਉਹ ਬਹੁਤਾ ਨਹੀਂ ਸੀ। ਠੰਢ ਹੋਣ ਕਰਕੇ ਲੋਕ ਘਰੋਂ ਨਹੀਂ ਸਨ ਨਿਕਲੇ। ਉਹਦੇ ਹੱਡੀਆਂ ਦੀ ਮੁੱਠ ਪਿੰਡੇ ਤੋਂ ਉਂਜ ਵੀ ਜਾਪਦਾ ਸੀ ਕਿ ਬਹੁਤਾ ਧਿਆਨ ਉਹਦੀ ਭੁੱਖ ਦਾ ਕਦੇ ਵੀ ਕਿਸੇ ਨਹੀਂ ਕੀਤਾ ਹੋਣਾ। ਤਾਂ ਵੀ ਉਸ ਨੇ ਆਪਣੇ ਕੁੱਤੇ ਨੂੰ ਜਗਾਇਆ ਤੇ ਆਪਣੇ ਨਾਲ ਬਿਠਾ ਕੇ ਖਾਣ ਤੇ ਖੁਆਉਣ ਲੱਗ ਪਿਆ। ਮੈਂ ਠਹਿਰ ਗਿਆ ਸਾਂ, ਭਾਵੇਂ ਮੇਰੇ ਈਰਾਨੀ ਸਾਥੀ ਬੜੀ ਕਾਹਲ ਦੱਸ ਰਹੇ ਸਨ। ਮੈਂ ਉਸ ਮੁੰਡੇ ਨੂੰ ਸਲਾਮ ਕੀਤੀ ਤੇ ਜਵਾਬ ਵਿੱਚ ਉਸ ਨੇ ਮੈਨੂੰ ਇੱਕ ਸ਼ਾਹਾਨਾ ਮੁਸਕਰਾਹਟ ਦਿੱਤੀ। ਇਸ ਮੁਸਕਰਾਹਟ ਵਿੱਚ ਫ਼ਕੀਰਾਂ ਵਾਲੀ ਕੋਈ ਗੱਲ ਨਹੀਂ ਸੀ। ਚੌ ਦਿਨਾਂ ਹੋਰ ਦੇ ਪ੍ਰਾਹੁਣੇ ਇਸ ਮੁੰਡੇ ਦੀ ਮੁਸਕਰਾਹਟ ਨੇ ਕਿੰਨੇ ਹੀ ਮੁਸ਼ਕਲ ਸਮਿਆਂ ਵਿੱਚ ਮੈਨੂੰ ਹੌਸਲਾ ਦਿੱਤਾ ਹੈ। ਜ਼ਿੰਦਗੀ ਵਿੱਚ ਜਿਹਦੇ ਕੋਲ ਉਮਰ ਦੇ ਵੀ ਚਾਰ ਹੀ ਦਿਨ ਬਾਕੀ ਸਨ, ਉਹ ਇਸ ਤਰ੍ਹਾਂ ਮੁਸਕਰਾ ਸਕਦਾ ਸੀ ਤੇ ਮੈਂ, ਮੈਂ। ਧੰਨਵਾਦ।